ਕੀ ਮਾਮਲਾ ਮਾਮਲਾ ਅੱਜ ਦੁਪਹਿਰੇ ਇਹਨਾਂ ਦੇ ਲਾਰਡ ਕਾਰਾ ਦੀ ਦੁਕਾਨ ਆ ਸੇਲ ਪਰਚੇਜ ਦਾ ਇਹਨਾਂ ਦਾ ਕੰਮ ਆ ਇਸ਼ੂ ਗੱਡੀਆਂ ਲਾਉਣ ਤੋਂ ਡਾਕਟਰ ਸਾਹਿਬ ਨੂੰ ਇੱਕ ਕੰਪਲੇਂਟ ਹੈ ਕਿ ਇਹਨਾਂ ਤੋਂ ਕਿ ਇਹ ਗੱਡੀਆਂ ਉਹਨਾਂ ਦੇ ਹਸਪੀਟਲ ਦੇ ਅੱਗੇ ਲਾਉਂਦੇ ਆ ਇਹ ਗੱਲ ਜਿਹੜੀ ਹੈਗੀ ਆ ਉਹਨਾਂ ਨੇ ਬਜਾਏ ਦੁਕਾਨਦਾਰ ਆ ਜਿਹੜੇ ਇੱਥੇ ਆਈਏ ਲਾਰਡ ਜਾਂ ਉਹ ਰੋਹਿਤ ਕੁਮਾਰ ਉਹਨਾਂ ਦੇ ਪੇਰੈਂਟਸ ਨੂੰ ਦਿੰਦੇ ਜਾਂ ਇੱਥੇ ਲੱਗੇ ਸਾਡੇ ਕਾਉਂਸਲ ਰੰਮੀ ਜੀ ਉਹਨਾਂ ਨੂੰ ਡਾਕਟਰ ਸਾਹਿਬ ਕਹਿੰਦੇ ਆ ਕਿ ਮਤਲਬ ਇਹ ਮੈਨੂੰ ਪ੍ਰੋਬਲਮ ਹੈਗੀ ਹੈ, ਇਸ਼ੂ ਹੈਗਾ ਵਾ। ਬਜਾਏ ਕਿ ਮੋਹਦਵਰ ਬੰਦੇ ਦੇ ਜਾਂ ਪੇਰੈਂਟਸ ਦੇ ਧਿਆਨ ਤੋਂ ਲਿਉਣ ਤੋਂ ਬਗੈਰ ਉਹਨਾਂ ਨੇ ਪਹਿਲਾਂ ਪੁਲਿਸ ਤੇ ਰਾਹੀ ਇਸ ਤੋਂ ਗੱਡੀਆਂ ਚ ਪਾਉਣ ਦੀ ਕੋਸ਼ਿਸ਼ ਕੀਤੀ ਆ। ਦੋ ਤਿੰਨ ਦਫਾ ਜੇ ਉਹ ਤੋਂ ਨਹੀਂ ਹੋਏ ਉਸ ਤੋਂ ਅੱਜ ਉਹਨਾਂ ਨੇ ਡਾਕਟਰ ਸਾਹਿਬ ਨੇ ਆਪਣੇ ਦੋਸਤਾਂ ਨੂੰ ਬੁਲਾ ਕੇ ਕੋਈ ਠੇਕੇਦਾਰ ਆਗੇ ਆ ਜਿੰਨਾਂ ਕੋਈ ਸ਼ਰਾਬ ਦੇ ਠੇਕੇ ਵਗੈਰਾ ਹੈਗੇ ਆ। ਉਹਨਾਂ ਲਿਆ ਕੇ ਉਹਨਾਂ ਨੇ ਆ ਕੇ ਫਰਜ ਬੰਦਾ ਸੀ ਮੋਹਦਵਰ ਬੰਦੇ ਦਾ ਕਿ ਆ ਕੇ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਜਾਵੇ। ਬਜਾਏ ਗੱਲਬਾਤ ਕਰਨ ਤੋਂ ਪਿਸਤੋਲਾ ਲਹਿਰਾਈਆ ਗਿਆ ਬਾਦ ਦਾਤਰ ਕਿਰਪਾਨਾ ਲਹਿਰਾਈਆ ਗਿਆ ਜੋ ਸਰਾਸਰ ਗੁੰਡਾ ਕਰਦੀ ਆ ਔਰ ਉਹਦੇ ਨਾਲ ਨਾਲ ਇਹ ਵੀ ਬੋਲਿਆ ਗਿਆ ਵਾ ਕਿ ਇਹ ਸਾਨੂੰ ਪੁਲਿਸ ਦਾ ਕੋਈ ਡਰ ਖੋਪਣੀ ਹੈਗਾ ਪੁਲਿਸ ਦਾ ਔਰ ਲੜਾਈਆ ਝਗੜਾ ਅਸੀਂ ਰੋਜ਼ ਹੀ ਸੋ ਬੰਦਾ ਸਾਡੇ ਨਾਲ ਹੁੰਦਾ ਵਾ ਸਾਡੀ ਟੀਮ ਦੇ ਵਿੱਚ ਹੁੰਦਾ ਵਾ ਲੜਾਈਆ ਝਗੜੇ ਦਾ ਅਸੀਂ ਰੋਜ਼ ਕਰਦੇ ਆ ਸੋ ਅਸੀਂ ਪ੍ਰਸ਼ਾਸਨ ਕੋ ਖਾਸ ਵਿਸ਼ੇਸ਼ ਤੌਰ ਤੇ ਸੀਪੀ ਸਾਹਿਬ ਕੋ ਮੰਗ ਕਰਦੇ ਆ ਕਿ ਐਸੇ ਗੁੰਡਾ ਅਨਸਰ ਜਿਹੜੇ ਆ ਆ ਕੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹਨ ਇਲਾਕੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਹਨ ਉਹਨਾਂ ਲੋਕਾਂ ਦੇ ਬਰਖਲਾ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਛਾਡੇ ਵਾਸੀਆਂ ਨੂੰ ਵਿਸ਼ਵਾਸ ਹੋਣਾ ਦੁਆਇਆ ਜਾਵੇ ਕਿ ਗਾਂ ਤੋਂ ਅਗਰ ਐਸੀ ਕੋ ਗੁੱਡੇ ਕਰਦੀ ਹੁੰਦੀ ਆ ਤੇ ਇਮੀਡੀਏਟੌਰ ਤੇ ਐਕਸ਼ਨ ਹੋਏਗਾ ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਦੱਸਿਆ ਕਿ ਕੱਲ ਰਾਤ ਤੱਕ ਅਗਰ ਜੇ ਕੋਈ ਐਕਸ਼ਨ ਨਹੀਂ ਹੁੰਦਾ ਤੇ ਪਰਸੋ ਆਪਾਂ ਕੋਈ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਔਰ ਪ੍ਰਸ਼ਾਸਨ ਦੇ ਖਿਲਾਫ ਆਪਾਂ ਜੋ ਵੀ ਆਪਣੀਆਂ ਮੰਗਾਂ ਰੱਖਾਂਗੇ ਔਰ ਖਲਾਫ ਇਹਨਾਂ ਦੇ ਜੋ ਵੀ ਸਾਡੇ ਕੋ ਹੋ ਸਕਿਆ ਛਾਟਾ ਸਾਰਾ ਬੰਦ ਕਰਾਵਾਂਗੇ ਨੈਂਗੜ ਬੰਦ ਹੋਏਗਾ ਛਾਟਾ ਬਾਜ਼ਾਰ ਬੰਦ ਹੋਏਗਾ ਖੰਡਵਾਲਾ ਬੰਦ ਹੋਏਗਾ ਸਾਰਾ ਜਿਹੜੇ ਆਪਾਂ ਆਟੋ ਯੂਨੀਅਨ ਔਰ ਜਿੰਨੀਆਂ ਵੀ ਛਾਟੇ ਦੀਆਂ ਜਿਹੜੀਆਂ ਦੁਕਾਨਦਾਰ ਯੂਨੀਅਨ ਆ ਸਾਰਿਆਂ ਨੇ ਸਾਡਾ ਸਾਡਾ ਨਾ ਸਮਰਥਨ ਦਿੱਤਾ ਵਾ ਵਿਸ਼ੇਸ਼ ਤੌਰ ਤੇ ਕਾਰ ਐਸੋਸੀਏਸ਼ਨ ਨੇ ਸਾਰੇ ਸਾਥੀ ਅੱਜ ਆਏ ਆ ਹੁਣ ਇਹਨਾਂ ਕੋ ਸਾਰੇ ਪਹੁੰਚੇ ਆ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਕੱਲ ਰਾਤ ਤੱਕ ਜੇਕਰ ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਪਰਸੋ ਅਸੀਂ ਪੁਲਿਸ ਦੇ ਖਿਲਾਫ ਇਹ ਤਾਂ ਧਰਨਾ ਲਗਾ। ਨਾਮਨਾਸ਼ ਸ਼ਰਮਾ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹੈ। ਮੈਂ ਤਾਂ ਵੀਡੀਓ ਦੇਖ ਕੇ ਇੱਥੇ ਆਇਆ ਔਰ ਉਹ ਵੀਡੀਓ ਜਿਹੜੀ ਛਾੜੇ ਦੇ ਵਿੱਚ ਇਸ ਤਰ੍ਹਾਂ ਅੰਮ੍ਰਿਤਸਰ ਚ ਘੁੰਮ ਰਹੀ ਹੈ ਔਰ ਜੋ ਛਾੜੇ ਦੇ ਵਿੱਚ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ ਔਰ ਪ੍ਰਸ਼ਾਸਨ ਨਾ ਦੀ ਕਿਤੇ ਚੀਜ਼ ਨਜ਼ਰ ਨਹੀਂ ਆ ਰਹੀ। ਪੁਲਿਸ ਕੋਈ ਕਾਰਵਾਈ ਕਰ ਰਹੀ ਹੋ ਨਜ਼ਰ ਨਹੀਂ ਆ ਰਿਹਾ। ਤੇ ਅੱਜ ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਮਹਤਵਪੂਰਨ ਬੰਦੇ ਇੱਥੇ ਅਸੀਂ ਸਭ ਪਹੁੰਚੇ ਆ ਵਿੱਚ ਕਾਉਂਸਲਰ ਸਾਹਿਬਾਨ ਵੀ ਸਾਰੇ ਛਾੜੇ ਦੇ ਕਿਉਂਕਿ ਛਾੜੇ 'ਚ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਦੇਖੀ ਨਹੀਂ ਗਈ ਕਿ ਸ਼ਰਿਆਮ ਕਿਸੇ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ ਬਾਹਰ ਜਿਹੜੇ ਉਹਦੇ ਵਿਚਾਰੇ ਵਰਕਰ ਨੇ ਉਹਨਾਂ ਨੂੰ ਕੁੱਟਿਆ ਜਾਵੇ ਸ਼ਰਿਆਮ ਪਿਸਤੌਲਾਂ ਦਿਖਾਈਆਂ ਜਾਣ ਦਾਤਰ ਦਿਖਾਇਆ ਜਾਣ ਕਿਰਪਾਨਾਂ ਲਹਿਰਾਇਆਂ ਜਾਣ ਪੂਰੇ ਛਾੜੇ ਦੇ ਵਿੱਚ ਔਰ ਇਹ ਧਮਕੀ ਦਿੱਤੀ ਜਾਵੇ ਕਿ ਅਸੀਂ ਤੁਹਾਡੀਆਂ ਦੁਕਾਨਾਂ ਬੰਦ ਕਰ ਦਿਆਂਗੇ ਅਸੀਂ ਤੁਹਾਡਾ ਵਪਾਰ ਬੰਦ ਕਰ ਦਿਆਂਗੇ ਮੈਂ ਜਿੱਥੇ ਛਾਟਾ ਦੇ ਸਾਰੀਆਂ ਪਾਰਟੀਆਂ ਵੱਲੋਂ ਇਹ ਪੂਰੇ ਪ੍ਰਸ਼ਾਸਨ ਨੂੰ آگਾਹ ਕਰਨਾ ਚਾਹੁੰਦਾ ਕਿ ਜੇ ਇਹਨਾਂ ਗੁੰਡਿਆਂ ਹੰਸਣਾਂ ਦੇ ਉੱਤੇ ਕਾਰਵਾਈ ਨਾ ਆਈ ਤੇ ਕੱਲ ਜੋ ਧਰਨੇ ਲੱਗਣਗੇ ਜੋ ਛਾਟਾ ਬਾਜ਼ਾਰ ਬੰਦ ਹੋਏਗਾ ਔਰ ਸਾਰੇ ਦੁਕਾਨਦਾਰ ਸਾਥੀਆਂ ਵੱਲੋਂ ਵੀ ਮੈਂ ਪ੍ਰਸ਼ਾਸਨ ਨੂੰ ਸਿੱਧਾ ਸਪਸ਼ਟ ਅਲਟੀਮੇਟਮ ਦਿੰਦਾ ਕਿ ਜਾਂ ਤੇ ਇਸ ਗੁੰਡਾਗਰਦੀ ਨੂੰ ਤੁਸੀਂ ਰੋਕ ਦਿਓ ਨਹੀਂ ਤੇ ਕੱਲ ਸਾਨੂੰ ਸਾਰਿਆਂ ਨੂੰ ਪੂਰਾ ਛਾਟਾ ਬਾਜ਼ਾਰ ਬੰਦ ਕਰਕੇ ਜੀਟੀ ਰੋਡ ਤੇ ਛਾਟਾ ਚੌਂਕ ਦੇ ਵਿੱਚ ਧਰਨਾ ਦੇਣਾ ਪਵੇਗਾ ਇਹ ਹੁਣ ਪ੍ਰਸ਼ਾਸਨ ਦੇ ਹੱਥ 'ਚ ਆ ਕਿ ਇਸ ਗੁੰਡਾਗਰਦੀ ਦੇ ਉੱਤੇ ਨਕੇਲ ਕਸਨੀ ਹੈ ਕਿ ਨਹੀਂ ਕਸਨੀ ਸ਼ਹਿਰ ਦੇ ਵਿੱਚੋਂ ਗੁੰਡਾਗਰਦ ਦੇ ਘਟਨਾਵਾਂ ਦਿਨ ਬਦਲ ਵਧੀਆਂ ਪਈਆਂ ਵਾਂ ਅੱਜ ਛਾੜੇ ਦੇ ਵਿੱਚ ਗੁੰਡਾਗਰਦਿਆਂ ਨਾਚ ਦੇਖਿਆ ਗਿਆ ਜੇ ਕਿਸੇ ਕੋ ਕੋਈ ਗਲਤੀ ਹੋ ਜਾਂਦੀ ਹੈ ਉਹ ਤਾਂ ਸਮਝਾਉਣ ਦਾ ਕੋਈ ਤਰੀਕਾ ਹੁੰਦਾ ਜੇ ਗੱਡੀਆਂ ਲਗਾਈਆਂ ਗਈਆਂ ਸੀ ਤੇ ਗੱਡੀਆਂ ਨੂੰ ਹਟਾਉਣ ਵਾਸਤੇ ਆਪਾਂ ਆ ਕੇ ਬੇਨਤੀ ਵੀ ਕੀਤੀ ਜਾ ਸਕਦੀ ਸੀ ਤੇ ਜਾਂ ਫਿਰ ਉਹਦੀ ਦਰਖਾਸਤ ਦਿੱਤੀ ਜਾ ਸਕਦੀ ਸੀ ਪਰ ਇਸ ਦੇ ਉਲਟ ਅੱਜ ਛਾੜੇ ਦੇ ਵਿੱਚ ਗੁੰਡਾਗਰਦੀ ਵੇਖੀ ਗਈ ਜਿਸ ਦੀ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਮੌਕੇ ਤੇ ਨਾਲ ਦਿਖਾਈ ਜਾਏਗੀ ਇਲਾਕੇ ਦੇ ਵਿੱਚ ਬਹੁਤ ਬਾਹਰੋਂ ਬੰਦੇ ਸੱਜ ਕੇ ਇਸ ਦੁਕਾਨ ਦੇ ਉੱਪਰ ਝਗੜਾ ਕੀਤਾ ਗਿਆ ਬਾਹਰੋਂ ਵਿਅਕਤੀਆਂ ਨੇ ਆ ਕੇ ਅਸਰ ਕੋਈ ਨਹੀਂ ਛੱਡੀ ਵੈਪਨ ਨਾਲ ਲਿਆਏ ਹਥਿਆਰ ਨਾਲ ਲੈ ਕੇ ਆਏ ਆ ਸਿਰਫ ਸਾਡੇ ਸੱਜਣਾ ਵੱਲੋਂ ਖਲੀਮੀ ਦੇ ਨਾਲ ਇਸ ਲੜਾਈ ਨੂੰ ਰੋਕਿਆ ਗਿਆ ਕਿਉਂਕਿ ਬਾਰ-ਬਾਰ ਇੱਕੋ ਹੀ ਗੱਲ ਸ਼ਿਕਾਇਤ ਹੁੰਦੀ ਆ ਇਹਨਾ ਕਹਿਣਾ ਸੀ ਕਿ ਗੱਡੀਆਂ ਵੀ ਤੁਸੀਂ ਲਾਉਂਦੇ ਤੇ ਝਗੜਾ ਵੀ ਤੁਸੀਂ ਕਰਦੇ ਜੋ ਪਰ ਝਗੜੇ ਨੂੰ ਅੱਜ ਰੋਕਿਆ ਗਿਆ ਉਹਨਾਂ ਵੱਲੋਂ ਗੁੰਡਾਗਰਦੀ ਪੂਰੀ ਕੀਤੀ ਗਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ 24 ਘੰਟੇ ਦੇ ਵਿੱਚ ਇਹ ਪਰਚਾ ਦਰਜ ਨਾ ਕੀਤਾ ਗਿਆ ਤੇ ਸਾਡੇ ਚੌਂਗਜ ਤੇ ਰਲ ਲਾਇਆ ਜਾਏਗਾ ਕਿਉਂਕਿ ਜਿੰਨੇ ਦੁਕਾਨਦਾਰ ਐਸੋਚਿਨ ਆ ਉਹ ਸਾਰੇ ਇਕੱਠੇ ਹੋਏ ਆ ਮੌਕੇ ਤੇ ਸਾਡੇ ਕੌਂਸਲਰ ਸਹਿਬਾਨ ਵੀ ਕਿੰਨੇ ਛਾਡੇ ਦੇ ਸਾਡੇ ਪ੍ਰ代表ੀ ਆ ਉਹ ਸਾਰੇ ਇਕੱਠੇ ਹੋ ਗਏ ਇੱਕ ਸੁਰ ਦੇ ਵਿੱਚ ਉਹਨਾਂ ਕਹੇ ਵੀ ਇਹ ਗੁੰਡਾਗਰਦੀ برداشت ਨਹੀਂ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨਾਂ ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੇ ਪਰਚਾ ਦਰਜ ਨਹੀਂ ਕੀਤਾ ਜਾਂਦਾ ਤੇ ਸਾਨੂੰ ਸੰਘਰਸ਼ ਕਰਨਾ ਪਏਗਾ ਉਹਦੇ ਨੂੰ ਦੇਖੀ ਆ ਜੀ ਅੱਜ ਜੋ ਮੈਂ ਸੁਣਿਆ ਆ ਕਿ ਮੈਂ ਸ਼ਾਮ ਦੇ ਕੋਈ 4 ਤੋਂ 5 ਵਜੇ ਮੈਂ ਆ ਕੇ ਦਿੱਤੇ ਵਿਖਿਆ ਮੇਰੇ ਉਹਦੇ ਕਾਫੀ ਇੱਥੇ ਕਿੰਨੀ ਇਦੋਂ ਪਤਾ ਲੱਗਾ ਕਿ ਗੱਲ ਕੀ ਹੋਈ ਆ ਤੇ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਨਹੀਂ ਆ ਸਰਬ ਨੇ ਬਾਕੀ ਬਤਵੰਦਿਆਂ ਦੱਸਿਆ ਦੀ ਇਹ ਜੋ ਨੰਗਾ ਨਾਚ ਅੱਜ ਹੋਇਆ ਆ ਛਾੜੇ ਦੇ ਵਿੱਚ ਉਹ ਵੀ ਆ ਕੇ ਬਾਹਰੋਂ ਆ ਕੇ ਇੱਕ ਆ ਹਸਪੀਟਲ ਐ ਨਾ ਦੁਕਾਨ ਦੇ ਨਾਲ ਤੇ ਉਹਦੇ ਵੱਲੋਂ ਡਾਕਟਰ ਸਾਹਿਬ ਵੱਲੋਂ ਪਹਿਲਾਂ ਵੀ ਬੜੀਆਂ ਵਧਿਕੀਆਂ ਕੀਤੀਆਂ ਗਈਆਂ ਹਰ ਵਾਰੀ ਹੀ ਉਹ ਆਪਣਾ ਪਤਾ ਨਹੀਂ ਉਹਦਾ ਲੈਸਰ ਬਾਈਸੈਂਸ ਹੈਗਾ ਪਰ ਸਰੋਦਕ ਨਹੀਂ ਹੈਗਾ ਪਰ ਹਰ ਵਾਰੀ ਇਹਨਾਂ ਦੀ ਕੰਟਰੀ ਤੇ ਲਾ ਕੇ ਰੱਖ ਦਿੰਦੇ ਆ ਤੇ ਇਸ ਵਾਰੀ ਤੇ ਉਹਨਾਂ ਨੇ ਜ਼ਿਆਦਾ ਹੀ ਕਰਤਾ ਕਿ ਇਹਨਾਂ ਨੂੰ ਪਹਿਲਾਂ ਰੰਮੀ ਵੱਲੋਂ ਸਮਝਾਇਆ ਗਿਆ ਸਾਡੇ ਕੰਦੇ ਬਹੁਤ ਹੀ ਸੀਨੀਅਰ ਨੇ ਤਾਂ ਉਹ ਕਾਂਗਰਸ ਉਹਨਾਂ ਵੱਲੋਂ ਸਮਝਾਇਆ ਗਿਆ ਪਰ ਉਹਨਾਂ ਨਾਲ ਵੀ ਬੜੀ ਜਿਆਦਾ ਇਹਨਾਂ ਨੇ ਬਦਤਮੀਜ਼ੀਆਂ ਬੋਲੇ ਤੇ ਬਹੁਤ ਧੱਕਮ ਧੱਕੀ ਬੋਲਿਆ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਉਹਨਾਂ ਦੀ ਦੇਰ ਦੇ ਵਿੱਚ ਇਹਨਾਂ ਨੇ ਕੋਈ ਇਹਨਾਂ ਦੇ ਆਪਣੇ ਮਜੀਠੇ ਤੋਂ ਤਾਂ ਸੁਤੋਂ ਦੇ ਵਿੱਚ ਜਾਰ ਨੇ ਉਹਨਾਂ ਨੇ ਆ ਕੇ ਪੂਰਾ ਨੰਗਾ ਨਾਚ ਕੀਤਾ ਛਰੇਆਮ ਉਹਨਾਂ ਨੇ ਦਰਪਾਨਾ ਗੰਦਾਸੀਆਂ ਬਾਤਰ ਪਸਤੋਲ ਪੂਰੇ ਛਰੇਆਮ ਸਾਰੀ ਵੀਡੀਓ ਤੁਹਾਨੂੰ ਮਿਲ ਜਾਈਊਗੀ ਉਦੇ ਨਾਲ ਨਾਲ ਇਹ ਕਹਿ ਗਿਆ ਵੀ ਅਹੀਂ ਦੇ ਸੋਪਨੇ ਬੰਦਾ ਹਮੇਸ਼ਾ ਇਕੱਠੇ ਹੁੰਦੇ ਆ ਤਾਂ ਪੁਲਸ ਨਾ ਸਾਡਾ ਰੋਜ਼ ਦਾ ਵਾਸਤਾ ਹੋ ਅਹੀਂ ਕੋਈ ਗੋਦੀ ਪੁਲਸ ਦੀ ਪ੍ਰਵਾਹ ਨਹੀਂ ਕਰਦੇ ਇਸ ਕਰਕੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਫਿਰ ਕੋਈ ਨਾ ਕੋਈ ਜਿਹੜਾ ਸੰਘਰਸ਼ ਵਧਿਆ ਜਾਊਗਾ ਜਿਹੜਾ ਵੀ ਸਾਡੇ ਕੌਂਗ ਨੂੰ ਆਪਾਂ ਸਾਰੇ ਹੀ ਸਾਰੇ ਭਰਾ ਵੀ ਇਕੱਠੇ ਹੋਏ ਆ ਜਿਵੇਂ ਜੀ ਸ਼ਾਲਾ ਜੀ ਨੇ ਇੱਥੇ ਸਾਡੇ ਸਮਾਜੀ ਨੇ ਨਾਰਾ ਵਿਪੰਨ ਦੀ ਹੋਰ ਵੀ ਸਾਡੇ ਪ੍ਰਤਵੰਤੇ ਸਾਰੇ ਇੱਥੇ ਕੱਟੇ ਨੇ ਜੇਕਰ ਇਹਦੇ ਵਾਸਤੇ ਸਿਰੇ ਬਿਲਕੁਲ ਬਨਾਨ ਕੀਤਾ ਜਾਊਗਾ ਜੇਕਰ ਰਾਤ ਦੀ ਰਾਤ ਇਹਨਾਂ ਨੂੰ ਵੈਸੇ ਤੋਂ ਹੋਣੀ ਪਤਾ ਦਰਦ ਕਰਨਾ ਚਾਹੀਦਾ ਬਸਾ ਤੋਂ ਸਾਨੂੰ ਇੱਕ ਪ੍ਰਸ਼ਾਸਨ ਤੋਂ ਬਹੁਤ ਆਸ ਵੀ ਆ ਬਹੁਤ ਆਸ ਹੈ ਕਿ ਇਹ ਸੁਣ ਸੁਣੇ ਹੀ ਕਰ ਦੇਗਾ ਜੋ-ਜੋ ਅਸੀਂ ਇਹਨਾਂ ਨੂੰ ਵੀਡੀਓ ਭੇਜਿਆ ਕਰੀਏ ਉਹਦਾ ਹਾਥੇ ਪੜਨਾ ਦਰਦ ਤਾਰ ਦਿੱਤਾ ਹੋਣਾ ਚਲਦਾ ਬਾਤੀ ਜੇ ਤੇ ਤੱਕ ਵੇਖ ਕਰਦੇ ਧੰਨਵਾਦ ਅੱਜ ਰਹਿਮਤ ਹਸਪਤਾਲ ਸ਼ਹਾਟਾ ਤੇ ਲਾਡ ਮੋਟਰ ਵਾਲਿਆਂ ਦਾ ਆਸ ਵਿੱਚ ਗੱਡੀਆਂ ਲਾਉਣ ਤੋਂ ਝਗੜਾ ਹੋਇਆ ਜੀ ਇਹਨਾਂ ਦੋਨਾਂ ਦਾ ਜਿਹੜਾ ਝਗੜਾ ਹੈ ਦੋ ਕੁ ਜੀ ਦੇ ਕਰੀਬ ਹੋਇਆ ਜੀ ਜ ਜਿਹਦੇ ਵਿੱਚ ਦੋਨਾਂ ਹੀ ਧਿਰਾਂ ਨੇ ਦਰਖਾਸਤਾਂ ਦਿੱਤੀਆਂ ਹਾਂਜੀ ਤੇ ਇਹ ਹੁਣ ਇਹਦੇ ਸਬੰਧੀ ਜਿਹੜੀ ਵੈਰੀਫਾਈਂਗ ਕਰ ਰਹੇ ਆ ਜਿਹੜੀ ਵੀ ਇਹ ਧਿਰ ਦੇ ਖਿਲਾਫ ਕੋਈ ਸਾਨੂੰ ਸਬੂਤ ਆਏ ਤੇ ਖਿਲਾਫ ਕਾਰਵਾਈ ਕੀਤੀ ਜਾਊ